ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਬੁਟੀਕ ਵਰਕ ਦੇ ਸੂਟ ਲੈ ਕੇ ਆਏ ਹਾਂ ਜੀ। ਮੈਂ ਤੁਹਾਨੂੰ ਪਹਿਲਾਂ ਆਪਣਾ ਖੁਦ ਦਾ ਪਾਇਆ ਹੋਇਆ ਸੂਟ ਦਿਖਾ ਦੇਵਾਂ ਜੀ। ਇਹ ਜਿਹੜਾ ਮੈंने ਖੁਦ ਰੈਡੀ ਕਰਵਾਇਆ ਹੋਇਆ, ਨੈਕ ਤੇ ਆਪਾਂ ਇੱਦਾਂ ਡਿਟੇਲਿੰਗ ਦਿੱਤੀ ਹੋਈ ਹੈ ਜੀ, ਨੈਕ ਤੇ ਵਰਕ ਦਿੱਤਾ ਬਹੁਤ ਸੋਹਣਾ, ਬਾਜੂ ਤੇ ਵਰਕ ਵੀ ਹੋਇਆ ਹੈ ਇਹਦੇ ਤਾਂ। ਔਰ ਬਾਟਮ ਇਹਦੀ ਮੈਂ ਪਲੇਨ ਰੱਖੀ ਹੈ ਐਜ਼ it, ਇਹੀ ਮਤਲਬ ਥੀਮ 'ਚ ਹੀ ਰੱਖ ਕੇ ਜੀ ਮੈਂ ਤੁਹਾਡੇ ਲਈ ਸੂਟ ਰੈਡੀ ਕਰਵਾਏ ਨੇ। ਤੇ ਇਹ ਜਿਹੜੇ ਸੂਟ ਹੋਣਗੇ ਜੀ ਬੜੇ ਸੋਹਣੇ ਇਹ ਬਣ ਕੇ ਰੈਡੀ ਹੋ ਕੇ ਆਪਣੇ ਕੋਲੇ ਆਏ ਨੇਗੇ। ਇਹਨਾਂ ਦੀਆਂ ਜਿਹੜੀਆਂ ਸ਼ਰਟਸ ਹੋਣਗੀਆਂ, ਇਦਾਂ ਨੈਕ ਬਣੂਗਾ ਜੀ ਸ਼ਰਟਸ ਦਾ। ਇਹਦਾ ਜਿਹੜਾ ਇੱਥੋਂ ਨੈਕ ਬਣ ਜੂਗਾ ਜੀ, ਚੌਰਸ ਦਾ ਨੈਕ ਬਣਨ ਵਾਲਾ। ਇਹ ਰਹੂਗਾ ਜੀ ਸ਼ਰਟ ਦਾ ਪ੍ਰਿੰਟ ਰਹਿਣ ਵਾਲਾ, ਐਦਾਂ ਨੈਕ ਬਣ ਜਾਣਾ ਜੀ ਇਹਦਾ। ਔਰ ਇਹ ਹੋਣੀ ਹੈ ਜੀ ਇਹਦੀ ਬਾਟਮ, ਨਾਲ ਇਹ ਵਾਲੀ ਇਹਦੀ ਬਾਟਮ ਹੋਊਗੀ ਜੀ, ਬਾਟਮ ਤੇ ਵਰਕ ਆਊਗਾ ਪੌਂਚੇ ਦੇ ਉੱਤੇ। ਔਰ ਨਾਲ ਆਊਗਾ ਜੀ ਮਸਲੀਨ ਦਾ ਦੁਪੱਟਾ, ਨਾਲ ਆਊਗਾ ਜੀ ਮਸਲੀਨ ਦਾ ਦੁਪੱਟਾ। ਮੈਂ ਦੁਬਾਰਾ ਤੋਂ ਦਿਖਾ ਰਹੀ ਦੇਵਾਂ ਜੀ ਨੈਕ ਦੀ ਡਿਟੇਲਿੰਗ। ਸਭ ਤੋਂ ਪਹਿਲਾਂ ਦੇਖੋ ਇਹਦੇ ਤੇ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ। ਪੈਚ ਵਰਕ ਹੋਇਆ ਜੀ, ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਹੋਇਆ ਜੀ, ਬਹੁਤ ਸੋਹਣਾ ਵਰਕ ਹੋਇਆ। ਜਿਹੜਾ ਇਹ ਵਰਕ ਹੈ ਜੀ ਸਾਰਾ ਮੈਂ ਤੁਹਾਨੂੰ ਦਿਖਾਤਾ, ਜਿੱਦਾਂ ਮੈंने ਸੂਟ ਪਾਇਆ ਜੀ ਉਸ ਤਰ੍ਹਾਂ ਇਹਦਾ ਨੈਕ ਬਣਨ ਵਾਲਾ ਜੀ। ਇੱਥੇ ਚੌਰਸ ਨੈਕ ਬਣੂਗਾ ਜੀ ਇਹਦਾ, ਜਿੰਨਾ ਮਰਜ਼ੀ ਨੈਕ ਬਣਾ ਸਕਦੇ ਹੋ। ਬਹੁਤ ਸੋਹਣਾ ਇਹਦਾ ਨੈਕ ਬਣ ਕੇ ਰੈਡੀ ਹੋਣ ਵਾਲਾ। ਔਰ ਇਹ ਬਣੂਗੀ ਜੀ ਇਹਦੀ ਬਾਟਮ। ਸਾਡਾ ਇਹ ਮਤਲਬ ਪੀਕ ਤੇ ਹੈ ਜੀ ਡਿਜ਼ਾਈਨ, ਬਹੁਤ ਜ਼ਿਆਦਾ ਡਿਮਾਂਡਿੰਗ ਡਿਜ਼ਾਈਨ ਹੈ ਜਿਹੜਾ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਇਹ ਹੈਗੀ ਹੈ ਜੀ ਇਹਦੀ ਬਾਟਮ। ਔਰ ਜਿਹੜਾ ਇਹਦਾ ਸਟੱਫ ਰਹੂਗਾ ਸਾਰਿਆਂ ਦਾ ਕਾਟਨ ਹੀ ਰਹੂਗਾ ਜੀ। ਕੋਈ ਕਾਟਨ ਮਡਾਲ ਕਾਟਨ ਦੇ ਨਾਲ ਬਾਟਮ ਹੈ, ਕਿਸੇ ਦਾ ਪਿਓਰ ਕਾਟਨ ਦੇ ਨਾਲ ਰਹੂਗਾ ਜੀ। ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਬੇਸ ਲੱਗੇ ਹੈ, ਪਰ ਲੱਗੇ ਸਾਰੇ ਕਾਟਨ ਹੋਏ ਹੈ। ਔਰ ਨਾਲ ਆਊਗਾ ਜੀ ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ ਮਸਲੀਨ ਦਾ ਦੁਪੱਟਾ ਆਊਗਾ ਜੀ ਨਾਲ, ਬੜਾ ਸੋਹਣਾ ਦੁਪੱਟਾ ਹੈ ਜੀ ਮਸਲੀਨ ਦਾ। ਔਰ ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ ਇੱਕ ਹਜ਼ਾਰ ਨੱਬੇ ਰੁਪਏ, ਇੱਕ ਹਜ਼ਾਰ ਨੱਬੇ ਰੁਪਏ ਦਾ ਰਹਿਣ ਵਾਲਾ ਜੀ ਪ੍ਰਾਈਸ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ ਜੀ। ਅਗਰ ਤੁਸੀਂ ਇਹਨਾਂ ਦੇ ਵਿੱਚੋਂ ਸੂਟ ਲੈਣਾ ਚਾਹੁੰਦੇ ਹੋ ਇਹਦਾ, ਅਗਰ ਇਹੀ ਸੂਟ ਲੈਣਾ ਚਾਹੁੰਦੇ ਹੋ ਸਕਰੀਨਸ਼ਾਟ ਭੇਜ ਸਕਦੇ ਹੋ। ਦੁਬਾਰਾ ਤੋਂ ਤੁਹਾਨੂੰ ਦਿਖਾ ਦੇਵਾਂ, ਇਹ ਹੈਗਾ ਜੀ ਸ਼ਰਟ ਦਾ ਕਲਰ ਗ੍ਰੇਇਸ਼ ਬਲੂ ਜਿਹਾ ਕਲਰ ਹੈ, ਨਾਲ ਆਪਾਂ ਜਿਹੜਾ ਪਿਸਤਾ ਗ੍ਰੀਨ ਦੀ ਮੈਚਿੰਗ ਕੀਤੀ ਹੋਈ ਹੈ। ਬਾਟਮ ਤੇ ਵੀ ਵਰਕ ਆਊਗਾ, ਦੁਪੱਟਾ ਵੀ ਮਸਲੀਨ ਦਾ ਆਊਗਾ। ਔਰ ਜਿਹੜਾ ਨੈਕ ਤੇ ਹੈ ਜੀ, ਨੈਕ ਤੇ ਵੀ ਬੜਾ ਸੋਹਣਾ ਵਰਕ ਆਊਗਾ। ਪ੍ਰਾਈਸ ਹੈਗਾ ਜੀ ਇਹਦਾ ਸਿਰਫ ਤੇ ਸਿਰਫ ਇੱਕ ਹਜ਼ਾਰ ਨੱਬੇ ਰੁਪਏ ਦਾ ਜਿਹੜਾ ਪ੍ਰਾਈਸ ਰਹੂਗਾ ਜੀ। ਨੈਕਸਟ ਕਲਰ ਹੈਗਾ ਜੀ ਇਹਦਾ ਰਸਟ ਦੇ ਨਾਲ, ਰਸਟ ਜਿਹੜੀ ਟੋਨ ਸ਼ੇਡ ਹੈ ਜੀ ਨੈਕਸਟ, ਬਹੁਤ ਸੋਹਣੀ ਸ਼ੇਡ ਹੈ ਜੀ। ਇਹਦਾ ਜਿਹੜਾ ਸਟੱਫ ਲੱਗਿਆ ਜੀ ਸ਼ਰਟ ਦਾ, ਬਹੁਤ ਸੋਹਣਾ ਸਟੱਫ ਲੱਗਿਆ ਜੀ ਸ਼ਰਟ ਦਾ ਇਹਦਾ। ਇਹਦੀ ਸ਼ਰਟ ਦਾ ਨਾ ਇੱਦਾਂ ਦਾ ਸਟੱਫ ਲੱਗਿਆ ਜੀ ਜਿਹਦੇ ਵਿੱਚ ਨਾ ਥੋੜ੍ਹੀ ਜਿਹੀ ਸ਼ਾਈਨ ਵਾਲੀ ਲਾਈਨ ਹੈ, ਬਟ ਇਹ ਚੁੱਭਦੀ ਨਹੀਂ। ਬਹੁਤ ਹੀ ਸੌਫਟ ਕੱਪੜਾ ਲੱਗਿਆ ਹੈ ਜੀ, ਬਹੁਤ ਹੀ ਸੌਫਟ ਕੱਪੜਾ ਲੱਗਿਆ ਹੈ। ਔਰ ਇਹ ਹੈਗਾ ਜੀ ਇਹਦਾ ਸ਼ਰਟ ਦਾ ਨੈਕ ਦਾ ਡਿਜ਼ਾਈਨ ਬਣਿਆ ਹੋਇਆ। ਇਹ ਹੈਗਾ ਸ਼ਰਟ ਦਾ ਪ੍ਰਿੰਟ ਆਊਗਾ ਔਰ ਨਾਲ ਇਹ ਆਊਗਾ ਜੀ ਦੁਪੱਟਾ। ਇਹ ਹੈਗੀ ਹੈ ਜੀ ਇਹਦੀ ਬਾਟਮ। ਬਾਟਮ ਦੇ ਉੱਤੇ ਵੀ ਵਰਕ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਬਾਟਮ ਦੇ ਉੱਤੇ ਵਰਕ ਹੋਇਆ। ਇਹ ਜਿਹੜੇ ਦੁਪੱਟੇ ਹੋਣਗੇ ਵਿਦਆਊਟ ਲੈਸ ਹੋਣਗੇ। ਅਗਰ ਤੁਸੀਂ ਇਹਨਾਂ ਤੇ ਲੇਸ ਲਗਵਾਉਣਾ ਚਾਹੁੰਦੇ ਤਾਂ ਉਹਦੀ ਲੇਸ ਨਾਲ ਫਿਨਿਸ਼ਿੰਗ ਦੇਣਾ ਦੇਵਾਂਗੇ ਤਾਂ ਉਹਦਾ ਅਲੱਗ ਚਾਰਜਿਸ ਹੋਣਗੇ ਜੀ। ਬਿਨਾਂ ਲੇਸ ਤੋਂ ਇਹ ਜਿਹੜੇ ਸੂਟ ਬਣੇਗਾ ਜੀ ਤੁਹਾਡਾ ਇੱਕ ਹਜ਼ਾਰ ਨੱਬੇ ਰੁਪਏ ਦਾ ਬਣੇਗਾ।
ਇੱਕ ਹਜ਼ਾਰ ਨੱਬੇ ਰੁਪਏ ਦਾ ਆਪਾਂ ਪ੍ਰਾਈਸ ਰੱਖਿਆ ਹੋਇਆ ਜੀ। ਔਰ ਇਹ ਹੈਗਾ ਜੀ ਇਹਦਾ ਕੰਪਲੀਟ ਸੈੱਟ ਦਾ, ਜਿਹੜੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਸੋਹਣਾ ਇਹ ਸੈੱਟ ਹੈ ਜੀ ਕੰਪਲੀਟ। ਇਸ ਤੋਂ ਬਾਅਦ ਨੈਕਸਟ ਕਲਰ ਹੈ, ਯੂਨੀਕ ਜਿਹਾ ਸ਼ੇਡ ਹੈ ਜੀ, ਇਹ ਡਿਫਰੈਂਟ ਜਿਹਾ ਸ਼ੇਡ ਹੈ, ਬਹੁਤ ਸੋਹਣੀ ਸ਼ੇਡ ਹੈ ਜੀ ਇਹ ਵੀ। ਇਹ ਵਾਲੀ ਆਊਗੀ ਜੀ ਇਹਦੀ ਨੈਕ। ਇਹਦਾ ਜਿਹੜਾ ਬੇਸ ਕਲਰ ਹੈ ਜੀ, ਇਹ ਬਹੁਤ ਸੋਹਣਾ ਸਟੱਫ ਲੱਗਿਆ ਹੋਇਆ ਇਹਦੇ, ਜਿਵੇਂ ਬਰਬਰੀ ਹੁੰਦੀ ਹੈ ਜੀ, ਬੜਾ ਸੋਹਣਾ ਬਰਬਰੀ ਦਾ ਸਟੱਫ ਲੱਗਿਆ, ਜਿੱਦਾਂ ਬਰਬਰੀ ਦਾ ਸਟੱਫ ਹੁੰਦਾ, ਬਹੁਤ ਪਿਆਰਾ ਸਟੱਫ ਲੱਗਿਆ ਹੋਇਆ ਇਹਦੇ ਤੇ। ਔਰ ਇਹ ਹੈਗਾ ਜੀ ਇਹਦਾ ਨੈਕ ਬਣਿਆ ਹੋਇਆ। ਨੈਕ ਦੇ ਉੱਤੇ ਦੇਖੋ, ਡਿਟੇਲਿੰਗ ਚੈੱਕ ਕਰ ਸਕਦੇ ਹੋ। ਜਿੱਦਾਂ ਇਹ ਲਾਈਟ ਕਲਰ ਦੇ ਫਲਾਵਰ ਨੇ ਜੀ, ਉਹਦਾ ਲਾਈਟ ਕਲਰ ਦਾ ਪੈਚ ਦੇ ਕੇ ਆਪਾਂ ਇਹਦੇ ਉੱਤੇ ਵਰਕ ਕਰਿਆ। ਨੈਕ ਦੇ ਉੱਤੇ ਵਰਕ ਬਹੁਤ ਫਿਨਿਸ਼ਿੰਗ ਨਾਲ ਹੁੰਦਾ ਜੀ ਆਪਣਾ, ਵਰਕ ਦੇ ਵਿੱਚ ਕੋਈ ਕਮੀ ਨਹੀਂ ਆ। ਔਰ ਇਹ ਹੈਗਾ ਜੀ ਇਹਦਾ ਦੁਪੱਟਾ, ਮਸਲੀਨ ਦਾ ਨਾਲ ਦੁਪੱਟਾ ਰੈਡੀ ਕੀਤਾ। ਔਰ ਇਹ ਹੈਗੇ ਜੀ ਇਹਦੀ ਬਾਟਮ, ਨਾਲ ਆਪਾਂ ਜਿਹੜੀ ਬਾਟਮ ਵੀ ਰੈਡੀ ਕਰਵਾਈ ਹੈ ਜੀ। ਕਈ ਡਿਮਾਂਡ ਸੀ ਜੀ ਭੈਣਾਂ ਦੀ ਵੀ ਨਾਲ ਬਾਟਮ ਵੀ ਹੋਵੇ, ਆਪਾਂ ਬਾਟਮ ਵੀ ਰੈਡੀ ਕਰਵਾਈ ਆ। ਇੱਕ ਹਜ਼ਾਰ ਨੱਬੇ ਰੁਪਏ ਦਾ ਪ੍ਰਾਈਸ ਰਹਿਣ ਵਾਲਾ। ਔਰ ਇਸ ਤੋਂ ਬਾਅਦ ਨੈਕਸਟ ਆਪਣੇ ਕੋਲੇ ਸੂਟ ਹੈ ਜੀ, ਬੜਾ ਸੋਹਣਾ ਸੂਟ ਹੈ। ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਦੇ ਵਿੱਚ ਬਣਿਆ ਹੋਇਆ ਜੀ ਇਹ। ਜਿਹੜਾ ਇਹਦਾ ਪ੍ਰਿੰਟ ਹੈ ਬੜਾ ਸੋਹਣਾ ਹੈ। ਪਿਓਰ ਕਾਟਨ ਆਊਗਾ ਜੀ ਇਹਦਾ ਸਟੱਫ। ਇਹਦਾ ਜਿਹੜਾ ਕਲਰ ਹੈਗਾ ਜੀ, ਜਿਹੜਾ ਨਿਊਡ ਜਿਹਾ ਸ਼ੇਡ ਚੱਲਿਆ ਅੱਜ ਕੱਲ੍ਹ, ਬੜਾ ਸੋਹਣਾ ਬਲੂ ਜਿਹਾ, ਨਿਊਡ ਬਲੂ ਜਿਹਾ ਜਿਹੜਾ ਸ਼ੇਡ ਆਊਗਾ ਜੀ। ਇਹਦੇ ਨਾਲ ਜਿਹੜੀ ਉੱਪਰ ਜਿਹੜਾ ਇਹ ਮੈਚਿੰਗ ਕੀਤੀ ਵੀ ਹੈ, ਬਿਲਕੁਲ ਕੰਬੋ ਸੇਮ ਕਲਰ ਦਾ, ਜਿੱਦਾਂ ਇੱਦਾਂ ਡਿਜ਼ਾਈਨਿੰਗ ਦੇ ਵਿੱਚ ਕਲਰ ਹੈ ਜੀ ਇਹਦੇ ਪ੍ਰਿੰਟ ਦੇ ਵਿੱਚ, ਉਹੀ ਕਲਰ ਦੀ ਆਪਾਂ ਜਿਹੜਾ ਮੈਚ ਕਰਕੇ ਹੀ ਆਪਣਾ ਜਿਹੜਾ ਲਗਾਇਆ ਹੋਇਆ ਜੀ, ਪੈਚ ਲਗਾਇਆ ਹੈ। ਬਹੁਤ ਸੋਹਣਾ ਇਹਦਾ ਵਰਕ ਹੋਇਆ ਹੋਇਆ ਜੀ। ਵਰਕ ਦੀ ਫਿਨਿਸ਼ਿੰਗ ਫੁੱਲ ਹੁੰਦੀ ਹੈ ਜੀ, ਕੋਈ ਵੀ ਐਦਾਂ ਨਹੀਂ, ਸਾਰਾ ਬਹੁਤ ਸੋਹਣਾ ਵਰਕ ਹੋਇਆ। ਔਰ ਨਾਲ ਇਹਦੀ ਬਾਟਮ ਹੈ ਜੀ, ਬੜੀ ਸੋਹਣੀ ਬਾਟਮ ਰੈਡੀ ਕੀਤੀ ਹੈ। ਬਾਟਮ ਦੇ ਉੱਤੇ ਵੀ ਬਹੁਤ ਸੋਹਣੀ ਫਿਨਿਸ਼ਿੰਗ ਦਾ ਵਰਕ ਹੋਇਆ ਜੀ। ਕੈਮਰਿਕ ਦੀ ਨਾਲ ਬਾਟਮ ਲਾਈ ਹੈ ਜੀ ਸਾਰਿਆਂ ਦੇ। ਔਰ ਦੁਪੱਟੇ ਸਾਰਿਆਂ ਦੇ ਨਾਲ ਮਸਲੀਨ ਦੇ ਲਾਏ ਹੋਏ ਨੇ। ਦੁਪੱਟਿਆਂ ਦਾ ਬੇਸ ਮਸਲੀਨ ਦਾ ਲਾਇਆ ਜੀ। ਪ੍ਰਾਈਸ ਤੁਹਾਨੂੰ ਦੱਸ ਹੀ ਦਿੱਤਾ, ਇੱਕ ਹਜ਼ਾਰ ਨੱਬੇ ਰੁਪਏ ਜਿਹੜਾ ਇਹਦਾ ਪ੍ਰਾਈਸ ਰਹੂਗਾ ਜੀ। ਨੈਕਸਟ ਜਿਹੜੀ ਡਿਜ਼ਾਈਨਿੰਗ ਆਊਗੀ ਜੀ, ਮੋਰ ਪੰਖੀ ਦੇ ਨਾਲ ਆਊਗੀ। ਇਹ ਵੀ ਕਾਟਨ ਬੇਸ ਹੈ ਜੀ, ਇਹ ਵੀ ਕਾਟਨ ਬੇਸ ਹੈ, ਮੋਰ ਪੰਖੀ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ। ਨਾਲ ਬਾਟਮ ਆਊਗੀ, ਬਹੁਤ ਸੋਹਣੀ ਬਾਟਮ ਹੈ ਜੀ। ਲਾਈਟ ਡਾਰਕ ਸ਼ੇਡ ਦਾ ਕੰਬੋ ਹੈ। ਨਾਲ ਜਿਹੜਾ ਮਸਲੀਨ ਦਾ ਦੁਪੱਟਾ ਜੀ, ਮੋਰ ਪੰਖੀ ਸ਼ੇਡ ਦਾ ਹੀ ਸੇਮ ਦੁਪੱਟਾ ਰੈਡੀ ਕੀਤਾ। ਅਗਰ ਤੁਸੀਂ ਦੁਪੱਟੇ ਨੂੰ ਲੇਸ ਵਗੈਰਾ ਲਗਾਉਣਾ ਚਾਹੁੰਦੇ ਹੋ, ਲੇਸ ਵਗੈਰਾ ਦਾ ਜਿਹੜਾ ਅਲੱਗ ਤੋਂ ਚਾਰਜਿਸ ਐਡ ਹੋ ਜਾਣਗੇ। ਬਿਨਾਂ ਲੇਸ ਤੋਂ ਇਹ ਦੁਪੱਟੇ ਦਾ ਜਿਹੜਾ ਸੂਟ ਨਾਲ ਪ੍ਰਾਈਸ ਹੋਊਗਾ ਜੀ, ਇੱਕ ਹਜ਼ਾਰ ਨੱਬੇ ਰੁਪਏ ਹੋਊਗਾ। ਔਰ ਲਾਸਟ ਜਿਹੜਾ ਹੈਗਾ ਜੀ ਆਪਣੇ ਕੋਲ ਇਦਾਂ ਦਾ ਸੂਟ ਹੈ ਇਹ। ਇਹਦਾ ਜਿਹੜਾ ਦੁਪੱਟਾ ਹਲੇ ਰੈਡੀ ਨਹੀਂ ਹੋਇਆ, ਆਪਣਾ ਹਲੇ ਰਹਿੰਦਾ ਜੀ। ਇਹਦਾ ਦੁਪੱਟਾ ਆਪਾਂ ਤੁਹਾਨੂੰ ਰੈਡੀ ਕਰਵਾ ਕੇ ਦੇ ਦਾਂਗੇ। ਇਹਦਾ ਦੁਪੱਟਾ ਆਪਾਂ ਤੁਹਾਨੂੰ ਰੈਡੀ ਕਰਵਾ ਕੇ ਦੇ ਦਾਂਗੇ ਜੀ। ਇਹਦਾ ਦੁਪੱਟਾ ਰੈਡੀ ਨਹੀਂ ਹੋਇਆ, ਇਹ ਬਿਨਾਂ ਦੁਪੱਟੇ ਤੋਂ ਸੂਟ ਆਇਆ ਜੀ ਆਪਣੇ ਕੋਲੇ, ਮਤਲਬ ਬਿਨਾਂ ਦੁਪੱਟੇ ਤੋਂ ਸੂਟ ਬਣਿਆ ਜੀ ਹਲੇ ਇਹ ਦੁਪੱਟਾ ਇਹਦਾ ਰਹਿ ਗਿਆ ਰੈਡੀ ਹੋਣ ਕਣੀਓ। ਅਗਰ ਤੁਸੀਂ ਦੁਪੱਟਾ ਖੁਦ ਵੀ ਲੈਣਾ ਚਾਹੁੰਦੇ ਹੋ, ਖੁਦ ਵੀ ਲੈ ਸਕਦੇ ਹੋ। ਇੱਕੋ ਹੀ ਸੂਟ ਹੈ ਜੀ ਇਹ, ਇਹਦੇ ਨਾਲ ਦੁਪੱਟਾ ਹਲੇ ਡਾਈ ਨਹੀਂ ਹੋਇਆ। ਅਗਰ ਤੁਸੀਂ ਦੁਪੱਟੇ ਦੇ ਨਾਲ ਲੈਣਾ ਚਾਹੁੰਦੇ ਹੋ, ਅਸੀਂ ਤੁਹਾਨੂੰ ਦੁਪੱਟਾ ਡਾਈ ਕਰਵਾ ਕੇ ਵੀ ਦੇ ਦਾਂਗੇ।
ਪ੍ਰਾਈਸ ਇਹਦਾ ਦੱਸ ਹੀ ਦਿੱਤਾ ਜੀ ਤੁਹਾਨੂੰ, ਇੱਕ ਹਜ਼ਾਰ ਨੱਬੇ ਰੁਪਏ ਜਿਹੜਾ ਇਹਦਾ ਪ੍ਰਾਈਸ ਰਹਿਣ ਵਾਲਾ। ਬਹੁਤ ਸੋਹਣੇ ਜਿਹੜੇ ਸੂਟ ਰਹਿਣਗੇ ਜੀ, ਸ਼ਿਪਿੰਗ ਐਕਸਟਰਾ ਰਹੂਗੀ। ਦੁਬਾਰਾ ਤੋਂ ਦੱਸ ਦੇਵਾਂ, ਸ਼ਿਪਿੰਗ ਐਕਸਟਰਾ ਹੀ ਰਹੂਗੀ। ਪਲੀਜ਼ ਮੇਰੀ ਰਿਕੁਐਸਟ ਹੁੰਦੀ ਹੈ ਭੈਣਾਂ ਨੂੰ, ਸ਼ਿਪਿੰਗ ਐਕਸਟਰਾ ਹੀ ਰਹਿਣ ਵਾਲੀ ਹੈ ਜੀ, ਸ਼ਿਪਿੰਗ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਊਗਾ। ਦੁਬਾਰਾ ਤੋਂ ਦੇਖ ਲਓ ਜੀ, ਇੱਕ ਹੈਗਾ ਆਪਣੇ ਕੋਲੇ ਪਿਸਤਾ ਗ੍ਰੇ ਨਾਲ ਪਿਸਤੇ ਦਾ ਕੰਬੋ ਹੈ ਜੀ, ਬਹੁਤ ਸੋਹਣਾ ਕੰਬੋ ਹੈ। ਇਦਾਂ ਦੀ ਬਾਟਮ ਲੱਗੀ ਹੋਈ ਹੈ, ਨਾਲ ਸਾਰੀ ਬਾਟਮ ਤੇ ਵੀ ਵਰਕ ਆਊਗਾ ਜਿਹੜੀ ਪੌਂਚੇ ਦੇ ਉੱਤੇ, ਔਰ ਨਾਲ ਹੀ ਦੁਪੱਟਾ ਮਸਲੀਨ ਦਾ ਆਊਗਾ। ਨੈਕਸਟ ਹੈਗਾ ਜੀ ਕਾਪਰ ਦੇ ਨਾਲ ਇਹ ਵਾਲਾ ਪ੍ਰਿੰਟ ਆਊਗਾ, ਬੜਾ ਸੋਹਣਾ ਪ੍ਰਿੰਟ ਹੈ। ਇਸ ਤੋਂ ਬਾਅਦ ਆਏਗਾ ਜੀ ਇਦਾਂ ਦਾ ਪ੍ਰਿੰਟ ਜਿਹਦੇ ਨਾਲ ਡਾਰਕ ਬਲੂ ਹੈ ਜਿਹੜਾ ਇਹ। ਨੈਕਸਟ ਹੈਗਾ ਜੀ ਆਪਣਾ ਕਾਫੀ ਕਲਰ ਹੈ, ਕਾਫੀ ਕਲਰ ਨਾਲ ਕੰਬੀਨੇਸ਼ਨ ਹੈ ਜੀ। ਇਸ ਤੋਂ ਬਾਅਦ ਲਾਈਟ ਡਾਰਕ ਕੰਬੋ ਹੈ ਜੀ, ਮੋਰ ਪੰਖੀ ਲਾਈਟ ਡਾਰਕ ਦਾ ਕੰਬੀਨੇਸ਼ਨ ਹੈ। ਇਸ ਤੋਂ ਬਾਅਦ ਬਹੁਤ ਜ਼ਿਆਦਾ ਸੋਹਣਾ ਜਿਹੜਾ ਕੰਬੀਨੇਸ਼ਨ ਬਣਿਆ ਹੋਇਆ, ਇਹ ਨਿਊਡ ਜਿਹਾ ਸ਼ੇਡ ਹੈ ਜੀ, ਬਲੂ ਬਹੁਤ ਸੋਹਣਾ ਬਲੂ ਆਉਂਦਾ ਜਿਹੜਾ, ਉਹਦੇ ਨਾਲ ਆਪਾਂ ਪੀਚ ਲਾਈਟ ਬਿਲਕੁਲ ਪੀਚ ਕਲਰ ਦਾ ਕੰਬੀਨੇਸ਼ਨ ਬਣਿਆ ਜੀ। ਸਾਰਿਆਂ ਦੀਆਂ ਬਾਟਮਸ ਤੇ ਵਰਕ ਆਊਗਾ, ਕੋਈ ਵੀ ਬਾਟਮ ਦੇ ਉੱਤੇ ਇਦਾਂ ਦੀ ਵਰਕ। ਸਾਰਿਆਂ ਦੇ ਦੁਪੱਟੇ ਮਸਲੀਨ ਦੇ ਆਉਣਗੇ, ਸਿਰਫ ਇਹਨੂੰ ਛੱਡ ਕੇ, ਕਿਉਂਕਿ ਇਹ ਸੂਟ ਦਾ ਦੁਪੱਟਾ ਹਲੇ ਡਾਈ ਨਹੀਂ ਹੋਇਆ। ਅਗਰ ਤੁਸੀਂ ਡਾਈ ਖੁਦ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਐਜ਼ it ਦੁਪੱਟਾ ਵੀ ਸਾਡੇ ਤੋਂ ਪਲੇਨ ਲਗਵਾ ਸਕਦੇ ਹੋ, ਅਸੀਂ ਦੁਪੱਟਾ ਵੀ ਨਾਲ ਇੱਦਾਂ ਵਾਈਟ ਭੇਜ ਦਾਂਗੇ। ਅਗਰ ਤੁਸੀਂ ਡਾਈ ਕਰਾ ਕੇ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਦੁਪੱਟਾ ਡਾਈ ਕਰਾ ਕੇ ਭੇਜ ਦਾਂਗੇ। ਅਗਰ ਬਿਨਾਂ ਦੁਪੱਟੇ ਤੋਂ ਲੈਣਾ ਚਾਹੁੰਦੇ ਤਾਂ ਦੁਪੱਟਾ ਬਿਨਾਂ ਦੁਪੱਟੇ ਤੋਂ ਵੀ ਤੁਹਾਨੂੰ ਸੂਟ ਇਹ ਮਿਲ ਜੇਗਾ। ਪ੍ਰਾਈਸ ਹੈਗਾ ਜੀ ਇਹਦਾ ਇੱਕ ਹਜ਼ਾਰ ਨੱਬੇ ਰੁਪਏ, ਸ਼ਿਪਿੰਗ ਐਕਸਟਰਾ ਰਹੇਗੀ। ਪਲੀਜ਼ ਸ਼ਿਪਿੰਗ ਲਈ ਕੋਈ ਨਾ ਮਤਲਬ ਰਿਕੁਐਸਟ ਵੀ ਨਾ ਕਰਿਆ ਕਰੋ, ਬਹੁਤ ਔਖਾ ਹੁੰਦਾ ਜੀ ਕਸਟਮਰ ਨੂੰ ਜਵਾਬ ਦੇਣਾ, ਬਹੁਤ ਔਖਾ ਹੋ ਜਾਂਦਾ, ਕਿਉਂਕਿ ਸ਼ਿਪਿੰਗ 'ਚ ਮੇਰਾ ਮੇਰਾ ਕੁਛ ਵੀ ਨਹੀਂ ਹੁੰਦਾ। ਸਾਰਾ ਇਹ ਜਿਹੜਾ ਆਪਾਂ ਪੋਸਟਮੈਨ ਨੂੰ ਹੀ ਦੇਣਾ ਹੁੰਦਾ, ਆਪਣਾ ਪੋਸਟ ਆਫਿਸ ਦੇ ਵਿੱਚ ਸੌਰੀ ਦੇਣਾ ਹੁੰਦਾ, ਜੋ ਆਪਾਂ ਜਮ੍ਹਾਂ ਕਰਵਾਉਂਦੇ ਆ ਕੋਰੀਅਰ, ਜਦੋਂ ਆਪਾਂ ਪਾਰਸਲ ਕਰਵਾਉਣ ਜਾਂਦੇ ਹਾਂ ਤਾਂ। ਔਰ ਇਸ ਤੋਂ ਬਾਅਦ ਦੱਸ ਦੇਵਾਂ ਜੀ, ਆਪਣੇ ਕੋਲੇ ਹੋਰ ਵੀ ਬੁਟੀਕ ਦੇ ਪੀਸ ਆਏ ਆ ਜੀ, ਸ਼ਾਪ ਦੇ ਉੱਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਕੱਟ ਪੀਸ ਵੀ ਆਏ ਹੋਏ ਆ, ਨਵੇਂ ਨਵੇਂ ਚੀਜ਼ਾਂ ਕਾਫੀ ਆਪਣੇ ਕੋਲੇ ਆਈਆਂ ਹੋਈਆਂ, ਜਿਹੜੀਆਂ ਕਿ ਆਪਾਂ ਡੇਲੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਦਿੰਨੇ ਆ। ਅਗਰ ਹੋਰ ਵੀ ਤੁਸੀਂ ਇੱਦਾਂ ਦੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਔਰ ਇੰਸਟਾਗ੍ਰਾਮ ਦੇ ਚੈਨਲ ਸਾਡੇ ਪੇਜ ਨੂੰ ਵੀ ਜ਼ਰੂਰ ਫੋਲੋ ਕਰੋ ਜੀ। ਉੱਥੇ ਵੀ ਆਪਾਂ ਜਿਹੜਾ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਜ਼ਰੂਰ ਜਲਦੀ ਰੋਜ਼ ਦੀ ਇੱਕ ਵੀਡੀਓ ਤਾਂ ਕਮ ਸੇ ਕਮ ਅਪਲੋਡ ਕਰ ਸਕੀਏ, ਬਟ ਜਦੋਂ ਟਾਈਮ ਹੁੰਦਾ ਆਪਾਂ ਜ਼ਰੂਰ ਉੱਧਰ ਵੀ ਧਿਆਨ ਦਿੰਦੇ ਹਾਂ ਜੀ। ਅੱਜ ਦੀ ਵੀਡੀਓ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਸੂਟ ਲੈ ਕੇ ਆਏ ਸੀ ਸਾਰੇ ਬੁਟੀਕ ਪੀਸ ਨੇ ਜੀ। ਇੱਕ ਹਜ਼ਾਰ ਨੱਬੇ ਰੁਪਏ ਦਾ ਪ੍ਰਾਈਸ ਹੈ। ਤੁਸੀਂ ਲਗਾ ਲਓ, ਦੁਪੱਟਾ ਵੀ ਡਾਈ ਹੋ ਕੇ ਆਇਆ ਜੀ ਮਸਲੀਨ ਦਾ, ਨਾਲ ਸਟੱਫ ਵੀ ਲਗਾਇਆ ਆਪਾਂ ਔਰ ਵਰਕ ਵੀ ਹੋਇਆ ਜੀ। ਇੰਨੇ ਦੇ ਵਿੱਚ ਬਹੁਤ ਹੀ ਜਾਇਜ਼ ਰੇਟਾਂ ਦੇ ਵਿੱਚ ਆਪਾਂ ਤੁਹਾਨੂੰ ਸੂਟ ਰੈਡੀ ਕਰਕੇ ਦੇ ਰਹੇ ਹਾਂ। ਉਹ ਵੀ ਤਾਂ ਕਰਕੇ ਦੇ ਰਹੇ ਹਾਂ ਜੀ ਕਿਉਂਕਿ ਆਪਣਾ ਵੀ ਖੁਦ ਦਾ ਵੀ ਹੁੰਦਾ ਜੀ ਮਨ ਵੀ ਹਰ ਬੰਦਾ ਮਤਲਬ ਸਾਰੇ ਸੂਟ ਪਾ ਸਕੇ ਜੀ, ਹੈ ਨਾ। ਆਪਾਂ ਕਹਿੰਦੇ ਆ ਵੀ ਵਰਕ ਮਹਿੰਗਾ ਹੁੰਦਾ, ਆਪਾਂ ਸੂਟ ਨਹੀਂ ਪਾ ਸਕਦੇ, ਕਈ ਇੱਦਾਂ ਦੀਆਂ ਵੀ ਮੇਰੀਆਂ ਭੈਣਾਂ ਨੇ, ਪਰ ਆਪਾਂ ਸ਼ੌਂਕ ਨਹੀਂ ਜੀ ਰੱਖਣਾ। ਅਤੇ ਜਿਨ੍ਹਾਂ ਦੇ ਸ਼ੌਂਕ ਹੈਗੇ ਨੇ ਜੀ, ਸਾਰਿਆਂ ਦੇ ਸ਼ੌਂਕ ਪੁਗਾ ਦੇਣੇ ਆ ਜੀ। ਸਸਤੇ ਵੀ ਸੂਟ ਲਿਆਇਆ ਕਰਾਂਗੇ, ਮਹਿੰਗੇ ਵੀ ਸੂਟ ਲਿਆਇਆ ਕਰਾਂਗੇ। ਜਿਨ੍ਹਾਂ ਨੇ ਵੀ ਜੋ ਵੀ ਤੁਸੀਂ ਲੈਣਾ ਲੈ ਸਕਦੇ ਹੋ। ਸ਼ੋਪ 'ਤੇ ਆਉਣਾ, ਸ਼ੋਪ 'ਤੇ ਵੀ ਆ ਸਕਦੇ ਹੋ ਜੀ। ਆਪਣੀ ਸ਼ੋਪ ਹੈਗੀ Budhlada district Mansa ਦੇ ਵਿੱਚ। ਔਰ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।